ਮੇਰੀ ਕਬੂਤਰਬਾਜ਼ੀ ਸੀ ਜਿਹੜੀ ਇਹ ਉਸਤਾਦ ਰਮਜ਼ਾਨ ਦੇ ਘਰੋਂ ਪੂਰੀ ਹੋਈ। ਤੇ ਇਹਦੇ ਉੱਤੇ ਨਾਂ ਦੇਖ ਲਿਓ, ਜਿਹੜਾ ਮਰਜ਼ੀ ਬੰਦਾ ਪੜ੍ਹ ਲਿਓ, ਉਸਤਾਦ ਰਮਜ਼ਾਨ ਦਾ ਲਿਖਿਆ। ਆਪ ਉਹ ਮਰ ਗਿਆ, ਅੱਲਾ ਉਹਨੂੰ ਜੰਨਤ ਨਸੀਬ ਕਰੇ, ਉਹਦੀ ਕਬਰ ਤੇ ਜੇ ਕੋਈ ਅਜ਼ਾਬ ਆ, ਅੱਲਾ ਪਾਕ ਆਪਣੇ ਪਿਆਰੇ ਹਬੀਬ ਦੇ ਸਦਕੇ ਟਾਲ ਦੇਵੇ।
ਆਮੀਨ।
ਮੈਂ ਉਹਦਾ ਨਾਂ ਨਹੀਂ ਮਿਟਾਇਆ।
ਬਿਲਕੁਲ ਸਹੀ ਹੈ।
ਸ਼ਾਹ ਜੀ, ਅੱਲਾ ਤੁਹਾਡੇ ਨਸੀਬਾਂ 'ਚ ਕਰੇ। ਮੋੜ ਵੀ, ਗੋਲੀਆਂ ਵੀ, ਠੰਡਾ ਪਾਣੀ ਵੀ ਇਹਦੇ ਉੱਤੇ ਲਿਖਿਆ ਹੋਇਆ, ਤੇ ਲਿਖਿਆ ਹੋਇਆ ਉਸਤਾਦ ਰਮਜ਼ਾਨ ਦਾ, ਬਣਾਇਆ ਮੈਂ ਜ਼ਰੂਰ ਆ। ਕਾਮਯਾਬੀ ਇੱਥੇ ਮੈਨੂੰ ਮਿਲੀ ਸੀ। ਤੇ
ਅੱਗੇ ਆ।
ਆ ਲੈ।
ਹਾਂ ਬਈ, ਅੱਗੇ ਆਇਓ ਥੋੜਾ।
ਅੱਗੇ ਆ ਥੋੜਾ ਜਿਹਾ, ਤੂੰ ਪਰੇ ਨੂੰ ਹੋ ਜਾ।
ਅੱਜ ਦੀ ਨਵੀਂ ਕਿਤਾਬ ਮਾਸ਼ਾਅੱਲਾ ਤੁਹਾਨੂੰ ਮਿਲ ਰਹੀ ਆ, ਜਿਹਦੇ ਤੋਂ ਤੁਸੀਂ ਬਹੁਤ ਕੁਝ ਜ਼ਿਆਦਾ ਸਿੱਖਣਾ ਵਾ।
ਵਸੀਮ ਕਿੱਥੇ ਆ?
ਨਹੀਂ, ਉਹ ਨਹੀਂ, ਉਹ ਸੀ।
ਆ ਲੈ ਪੁੱਤ, ਇਹੀ ਤੇਰਾ ਸ਼ੌਕ ਸੀ ਜਾਂ ਕੋਈ ਹੋਰ ਵੀ ਸ਼ੌਕ ਸੀ?
ਸ਼ਾਗਿਰਦੀ ਸ਼ੌਕ ਸੀ, ਇਹ ਤਾਂ ਕੋਈ ਸ਼ੌਕ ਨਹੀਂ।
ਆ ਇੰਨਾ ਖਰਚਾ ਅੰਬ ਲੈਣ ਲਈ ਕੀਤਾ?
ਤੁਹਾਡੇ ਪਿਆਰ ਵਾਸਤੇ ਉਸਤਾਦ।
ਪਿਆਰ ਤਾਂ ਮੈਂ ਕਰਦਿਆਂ ਹੀ ਰਹਿਣਾ ਜਦੋਂ ਮੈਂ ਸ਼ਾਗਿਰਦ ਕਰ ਲਿਆ। ਜੇ ਮੈਂ ਇੱਥੋਂ ਜਾਂਦਾ, ਘਰ ਜਾਂਦਿਆਂ ਤੋਂ, ਜਾਣ ਤੋਂ ਪਹਿਲੇ ਕਿਸੇ ਬੰਦੇ ਨੂੰ ਪਤਾ ਸੀ ਇੱਥੋਂ ਫੈਸਲਾਬਾਦ ਜਾਣਾ?
ਨਹੀਂ ਜੀ, ਬਿਲਕੁਲ ਨਹੀਂ।
ਹੈਂ? ਤੇ ਜੇ ਮੇਰੀ ਉਹ ਡੈਥ ਹੋ ਜਾਂਦੀ ਫੈਸਲਾਬਾਦ ਜਾਂਦੇ ਮੌਤ ਨੂੰ ਯਾਦ ਰੱਖਣਾ ਚਾਹੀਦਾ, ਭੁੱਲਣਾ ਨਹੀਂ ਚਾਹੀਦਾ।
ਅੱਲਾ ਪਾਕ ਤੰਦਰੁਸਤੀ ਦੇ ਉਸਤਾਦ ਜੀ, ਏਦਾਂ ਦੀਆਂ ਗੱਲਾਂ ਨਹੀਂ।
ਤੇ ਇਹਨਾਂ ਨੂੰ ਜੇ ਮੈਂ ਕੁਛ ਦਵਾਂ ਹੀ ਨਾ, ਇਹ ਬਾਅਦ ਚ ਕਿਸੇ ਹੋਰ ਤੋਂ ਮੰਗਣ, ਬੇਇੱਜ਼ਤੀ ਕਿਹਦੀ ਆ? ਜਿਸ ਮਕਸਦ ਲਈ ਇਹਨਾਂ ਨੇ ਇੰਨਾ ਕੁਛ ਕੀਤਾ, ਇਹਨਾਂ ਦਾ ਮਕਸਦ ਹੀ ਨਾ ਹੱਲ ਹੋਵੇ, ਫਾਇਦਾ?
ਅਸਲ ਵਿੱਚ ਉਸਤਾਦ ਜੀ, ਇਨਸਾਨ ਦੀ ਜਿਹੜਾ ਇੱਕ ਨਾ ਪਿਆਰ
ਇੱਕ ਰਹਿੰਦਾ ਇੱਥੇ, ਇੱਕ ਖੜਾ ਹੋ, ਅੱਗੇ ਆ।
ਮੀਆਂ ਮੁਹੰਮਦ ਬਖਸ਼ ਸਾਹਿਬ ਫਰਮਾਂਦੇ, ਕਹਿੰਦੇ, ਪੱਲੇ ਨਹੀਂ ਬੰਨ੍ਹਦੇ ਨਾ ਪੰਛੀ ਤੇ ਦਰਵੇਸ਼, ਜਿਨ੍ਹਾਂ ਨੂੰ ਤਕਵਾ ਹੈ ਰੱਬ ਦਾ, ਉਹਨਾਂ ਨੂੰ ਰਿਜ਼ਕ ਹਮੇਸ਼। ਇਹ ਕਬੂਤਰਬਾਜ਼ੀ ਤਕਵੇ ਦੀ ਹੈ। ਜਿਹਦਾ ਤਕਵਾ ਦਰੁਸਤ ਹੋਏਗਾ, ਉਹ ਫੈਜ਼ ਪਾਏਗਾ। ਜਿਹਦਾ ਤਕਵਾ ਦਰੁਸਤ